ਰਾਹੀਂ ਅੱਜ ਜਿਹੜੀਆਂ ਜਥੇਬੰਦੀਆਂ ਇੱਥੇ ਹਾਜ਼ਰ ਹੋਈਆਂ, ਉਹਨਾਂ ਸਾਰਿਆਂ ਦੀ ਆਵਾਜ਼ ਅਸੀਂ ਪੰਜਾਬ ਦੇ ਤੇ ਦੇਸ਼ ਦੇ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਇਹਦੇ ਵਿੱਚ ਸ਼ੇਰੇ ਪੰਜਾਬ ਅਕਾਲੀ ਦਲ ਦੇ ਅਹੁਦੇਦਾਰ ਸਰਦਾਰ ਬਲਵਿੰਦਰ ਸਿੰਘ, ਸਕੱਤਰ ਜਨਰਲ ਸਰਦਾਰ ਸ੍ਰੀ ਜੈਨ ਸਾਹਿਬ, ਸਰਦਾਰ ਬੂਟਾ ਸਿੰਘ ਸਾਡੇ ਕਾਰਜਕਾਰੀ ਪ੍ਰਧਾਨ ਥੱਲੇ ਆ ਗਏ, ਉਹ ਵੀ ਆ ਜਾਂਦੇ ਆ। ਸ਼੍ਰੋਮਣੀ ਅਕਾਲੀ ਦਲ ਫਤਿਹ ਦੀ ਸਰਦਾਰ ਜਸਕਰਨ ਸਿੰਘ ਜੀ ਹੋਰੀ ਸਮੁੱਚੀ ਟੀਮ, ਇਹਨਾਂ ਦੇ ਜਨਰਲ ਸਕੱਤਰ, ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਲੱਕੀ ਜੀ ਹੋਰੀ ਭਾਈਕੋਟ ਤੋਂ ਤੇ ਸੰਦੀਪ ਸਿੰਘ ਸੁਖਨਾ ਉਹ ਹਾਜ਼ਰ ਹਨ। ਸ਼੍ਰੋਮਣੀ ਕਮੇਟੀ ਦੇ ਮੈਂਬਰ ਤੇ ਪੰਥਕ ਦਲ ਦੇ ਪ੍ਰਧਾ- ਪ੍ਰਧਾਨ ਵੱਲੋਂ ਬਾਬਾ ਚਰਨਜੀਤ ਸਿੰਘ ਜੀ ਇੱਥੇ ਆਏ ਹੋਏ ਹਨ, ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਹੈ। ਬਾਬਾ ਸਵਰਨਜੀਤ ਸਿੰਘ ਜੀ, ਇਹ ਤਰਨਾ ਦਲ ਬਟਾਲੇ ਤੋਂ ਆਏ ਆ, ਉਹਦੇ ਮੁਖੀ ਆ। ਸਰਦਾਰ ਪਰਮਜੀਤ ਸਿੰਘ ਜੀ ਸੋਹਲੀ, ਜਿਹੜੇ ਸੁਤੰਤਰ ਅਕਾਲੀ ਦਲ ਦੇ ਪ੍ਰਧਾਨ ਹਨ, ਉਹ ਸਾਰੇ ਹਾਜ਼ਰ ਹਨ। ਇਸ ਦੇ ਨਾਲ ਕੁਝ ਧਾਰਮਿਕ ਜਥੇਬੰਦੀਆਂ ਦੇ ਵੀ ਨੁਮਾਇੰਦੇ ਹਾਜ਼ਰ ਹਨ। ਕੁਝ ਹੋਰ ਇੱਕ ਦੋ ਸੱਜਣ ਸਾਡੇ ਦਮਦਮੀ ਟਕਸਾਲ ਦੇ ਵਰਕਰ ਤੇ ਅਖੰਡ ਕੀਰਤਨੀ ਜਥੇ ਦੇ ਮੈਂਬਰ ਵੀ ਇੱਥੇ ਪਹੁੰਚਣ ਵਾਲੇ। ਤੁਹਾਡਾ ਫਿਰ ਧੰਨਵਾਦ। ਮੁੱਖ ਤੌਰ ਤੇ ਮੈਂ ਦੋ ਕੁ ਮਿੰਟ ਤੁਹਾਡੇ ਲੈ ਕੇ ਆਪਣਾ ਪੱਖ ਜਿਹੜਾ ਅਸੀਂ ਲਿਖਤੀ ਰੂਪ ਚ ਵੀ ਦਿੱਤਾ ਹੈ। ਇਹ ਸਾਰੀਆਂ ਜਥੇਬੰਦੀਆਂ ਇਹ ਮਹਿਸੂਸ ਕਰਦੀਆਂ ਕਿ ਪੰਜਾਬ ਦੇ ਲੋਕ ਇੱਕ ਨਵਾਂ ਪੰਜਾਬ ਦੀ ਸਿਰਜਣਾ ਚਾਹੁੰਦੇ, ਜੋ ਵਰਤਮਾਨ ਸਿਸਟਮ ਰਾਜਸੀ ਤੌਰ ਤੇ ਜਿਹੜੀਆਂ ਰਾਜਸੀ ਪਾਰਟੀਆਂ ਨੇ ਪੰਜਾਬ ਨੂੰ ਲੁੱਟਿਆ, ਭਾਵੇਂ ਉਹਦੇ ਚ ਆਮ ਆਦਮੀ ਪਾਰਟੀ, ਕਾਂਗਰਸ, ਭਾਰਤੀ ਜਨਤਾ ਪਾਰਟੀ ਜਾਂ ਅਕਾਲੀ ਦਲ ਸੁਖਬੀਰ ਸਿੰਘ ਦਾ, ਸਾਰੀਆਂ ਇਹ ਪਾਰਟੀਆਂ ਇਹ ਇੱਕੋ ਥੈਲੀ ਦੇ ਚੱਟੇ ਵੱਟੇ ਹਨ। ਅਸੀਂ ਸਮਝਦੇ ਹਾਂ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਦਗਾ ਕੀਤਾ, ਲੁੱਟਿਆ, ਅਹਿਮਦ ਸ਼ਾਹ ਅਬਦਾਲੀ ਨਾਲੋਂ ਵੀ ਵੱਧ ਲੁੱਟਿਆ। ਜਿਹੜੀਆਂ ਦੋ ਪੰਥਕ ਸੀਟਾਂ ਦੇ ਉੱਤੇ ਸਾਡੇ ਵੱਲੋਂ, ਸਾਰੀਆਂ ਪੰਥਕ ਜਥੇਬੰਦੀਆਂ ਵੱਲੋਂ ਫਰੀਦਕੋਟ ਤੇ ਸਰਦਾਰ ਸਰਬਜੀਤ ਸਿੰਘ ਤੇ ਖਡੂਰ ਸਾਹਿਬ ਤੋਂ ਸਰਦਾਰ ਅੰਮ੍ਰਿਤਪਾਲ ਸਿੰਘ ਨੇ ਜਿਹੜੀ ਚੋਣ ਲੜੀ ਤੇ ਪੰਜਾਬ ਦੇ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ, ਇਹਦੇ ਲਈ ਅੱਜ ਅਸੀਂ ਤੁਹਾਡੇ ਰਾਹੀਂ ਪੰਜਾਬ ਦੇ ਸਮੁੱਚੇ ਲੋਕਾਂ ਦਾ ਬਹੁਤ ਸਤਿਕਾਰ ਨਾਲ ਧੰਨਵਾਦ ਕਰਨ ਲਈ ਤੁਹਾਨੂੰ ਖੇਚਲ ਦਿੱਤੀ। ਦੂਜੀ ਗੱਲ ਇਹ ਕਿ ਮੀਡੀਆ ਦੇ ਵਿੱਚ ਬਹੁਤ ਤਰ੍ਹਾਂ ਦਾ ਭਰਮ ਫੈਲਾਇਆ ਜਾ ਰਿਹਾ ਹੈ। ਨੈਸ਼ਨਲ ਮੀਡੀਆ 'ਚ ਵੀ ਬਹੁਤ ਵੱਡੇ ਵੱਡੇ ਲੋਕਾਂ ਦੇ ਲੇਖ ਆ ਰਹੇ ਹਨ। ਜਿਵੇਂ ਮੈਂ ਕੱਲ੍ਹ ਤੁਸੀਂ ਪੜ੍ਹਿਆ ਹੋਣਾ ਹੈ, ਗੁਰਬਚਨ ਜਗਤ ਵੀ ਗਵਰਨਰ ਰਹੇ ਹੈ, ਡੀਜੀਪੀ ਰਹੇ ਹੈ। ਇਸੇ ਤਰ੍ਹਾਂ ਬਿਊਰੋ ਉਹ ਵੀ ਬੜੇ ਉੱਚੇ ਅਹੁਦਿਆਂ ਤੇ ਰਹੇ ਆ, ਜਾਂ ਹੋਰ ਨੈਸ਼ਨਲ ਮੀਡੀਆ ਦੇ ਵਿੱਚ ਇੱਕ ਭਰਮ ਪੈਦਾ ਕੀਤਾ ਜਾ ਰਿਹਾ ਵੀ ਇੱਥੇ ਬਹੁਤ ਅੱਤਵਾਦ ਆ ਗਿਆ, ਇੱਥੇ ਦਾ ਬੜੀ ਹਾਲਾਤ ਵਿਗੜ ਗਏ। ਇਹ ਗੱਲ, ਪਹਿਲੀ ਗੱਲ ਤਾਂ ਅਸੀਂ ਉਹ ਸਾਰੇ ਮੀਡੀਆ ਦੀ ਬਹੁਤ ਸਖਤ ਨਿੰਦਿਆ ਕਰਦੇ। ਦੂਜੀ ਗੱਲ, ਜਿਹੜੇ ਇਸ ਤਰ੍ਹਾਂ ਦਾ ਭਰਮ ਪਏ ਉਹ ਬੁੱਧੀਜੀਵੀ ਹੈ ਜਾਂ ਜਿਹੜੇ ਵੀ ਲੋਕ ਫੈਲਾ ਰਹੇ ਹਨ, ਉਹ ਗਲਤ ਹਨ। ਅਸੀਂ ਸਾਰੀਆਂ ਜਥੇਬੰਦੀਆਂ ਇਸ ਗੱਲ ਲਈ ਵਚਨਬੱਧ ਹਾਂ ਕਿ ਅਸੀਂ ਨਵੇਂ ਪੰਜਾਬ ਦੀ ਸਿਰਜਣਾ ਦੇ ਲਈ ਸ਼ਾਂਤਮਈ ਢੰਗ ਦੇ ਨਾਲ, ਜਮਹੂਰੀ ਢੰਗ ਤਰੀਕਿਆਂ ਦੇ ਨਾਲ ਸਾਰੇ ਇਕੱਠੇ ਹੋ ਕੇ ਜਿਹੜਾ ਇਹ ਜੇਤੂ ਕਾਫਲੇ ਨੂੰ ਅੱਗੇ ਵਧਾਵਾਂਗੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਅਸੀਂ ਇਕੱਠੇ ਹੋ ਕੇ ਬਹੁਤ ਮਜ਼ਬੂਤੀ ਨਾਲ ਲੜਾਂਗੇ, ਇਸ ਕਾਫਲੇ ਨੂੰ ਅੱਗੇ ਵਧਾਵਾਂਗੇ। ਉਹਦੇ ਸਰਦਾਰ ਸਰਬਜੀਤ ਸਿੰਘ, ਸਰਦਾਰ ਅੰਮ੍ਰਿਤਪਾਲ ਸਿੰਘ ਦੀ ਸਾਰੀ ਸਲਾਹ ਨਾਲ ਅੱਗੇ ਅਸੀਂ ਵਧਾਂਗੇ। ਤੀਜੀ ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ, ਉਹ ਇਹ ਹੈ ਕਿ ਇੱਕ ਜਮਹੂਰੀਅਤ, ਸਾਡਾ ਇੱਕ ਸੰਵਿਧਾਨ ਹੈ, ਜਮਹੂਰੀਅਤ ਹੈ। ਅਸੀਂ ਕਹਿੰਦੇ ਦੇਸ਼ ਦਾ, ਸੰਸਾਰ ਦਾ ਸਭ ਤੋਂ ਵੱਡੀ ਜਮਹੂਰੀਅਤ ਹੈ। ਤੁਹਾਡੇ ਰਾਹੀਂ ਮੈਂ ਦੋਹਾਂ ਸਰਕਾਰਾਂ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ, ਇੱਕ ਹਾਰਿਆ ਹੋਇਆ ਐਮਪੀ ਨੂੰ ਤਾਂ ਤੁਸੀਂ ਮੰਤਰੀ ਬਣਾਤਾ, ਇੱਕ ਜਿੱਤਿਆ ਹੋਇਆ ਜਿਹੜਾ ਪੰਜਾਬ ਦੀਆਂ ਰਿਕਾਰਡ ਵੋਟਾਂ ਤੇ ਜਿੱਤਿਆ, ਉਹਦੇ ਤੇ ਐਨਐਸਏ ਵਧਾ ਦਿੱਤੀ। ਕੋਈ ਐਨਐਸਏ ਦਾ ਕਾਰਨ ਨਹੀਂ, ਇਹ ਜਮਹੂਰੀਅਤ ਦਾ ਕਤਲ ਹੈ। ਚੌਥੀ ਗੱਲ ਜਿਹੜੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਇਹ ਸਾਰੇ ਹਾਲਾਤ ਆ, ਇਹ ਜਥੇਬੰਦੀਆਂ ਵੀ ਤੇ ਨਾਲ ਅਸੀਂ ਜਿਹੜੇ ਪੰਜਾਬ ਦੇ ਪੱਖੀ ਜਥੇਬੰਦੀਆਂ, ਜਿਹੜੀਆਂ ਰਵਾਇਤੀ ਪਾਰਟੀਆਂ, ਭਾਵੇਂ ਉਹ ਬੀਜੇਪੀ ਹੈ, ਭਾਵੇਂ ਅਕਾਲੀ ਦਲ ਸੁਖਬੀਰ ਸਿੰਘ ਹੈ, ਭਾਵੇਂ ਉਹਨਾਂ ਦੇ ਵਿੱਚ ਕੋਈ ਹੋਰ ਪਾਰਟੀਆਂ ਜਿਹੜੀਆਂ ਪੁਰਾਣੀਆਂ ਕਾਂਗਰਸ, ਭਾਜਪਾ, ਆਮ ਆਦਮੀ ਪਾਰਟੀ, ਇਹਨਾਂ ਤੋਂ ਬਿਨਾਂ ਪੰਜਾਬ ਦੇ ਲੋਕ ਜਿਹੜੇ ਸੰਘਰਸ਼ੀ ਲੋਕ ਆ, ਸਮੁੱਚੇ ਪੰਜਾਬੀ ਭਾਈਚਾਰੇ ਨੂੰ ਨਾਲ ਲੈ ਕੇ, ਜਿਵੇਂ ਜੈਨ ਸਾਹਿਬ ਹੋਰੀਂ ਬੜੇ ਵੱਡੇ ਹਿੰਦੂਆਂ ਦੇ ਇਕੱਠ ਹੋਏ ਆ, ਇਹਨਾਂ ਨੂੰ ਵੀ ਨਾਲ ਲੈ ਕੇ, ਦਲਿਤ ਭਾਈਚਾਰਾ ਜਿਹੜਾ ਸਦੀਆਂ ਤੋਂ ਆਪਣੇ ਆਪ ਨੂੰ ਅਣਡਿੱਠ ਸਮਝ ਰਿਹਾ, ਉਹਨੂੰ ਨਾਲ ਲੈ ਕੇ, ਧਾਰਮਿਕ ਸ਼ਖਸੀਅਤਾਂ ਨੂੰ ਨਾਲ ਲੈ ਕੇ, ਸਿੱਖ ਸੰਪਰਦਾਵਾਂ ਨੂੰ ਨਾਲ ਲੈ ਕੇ, ਰਾਗੀਆਂ ਢਾਡੀਆਂ, ਸਾਰੀਆਂ ਜਥੇਬੰਦੀਆਂ ਨਾਲ ਸਹਿਯੋਗ ਕਰਕੇ ਤੇ ਵਿਸ਼ੇਸ਼ ਕਰਕੇ ਕਿਸਾਨ ਜਥੇਬੰਦੀਆਂ ਨਾਲ ਵੀ ਸਾਂਝੇ ਤੌਰ ਤੇ ਇੱਕ ਅਸੀਂ ਬਹੁਤ ਵੱਡੀ ਲਹਿਰ ਸ਼ੁਰੂ ਕਰਨ ਜਾ ਰਹੇ ਹਾਂ। ਇਹ ਰਿਹਾਈਆਂ ਲਈ ਵੀ ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜੋ ਸਰੂਪਾਂ ਦੀ ਬੇਅਦਬੀ ਹੋਈ ਹੈ, ਉਹਨਾਂ ਦੇ ਦੋਸ਼ੀਆਂ ਨੂੰ, ਚਾਰੇ ਪਾਰਟੀਆਂ ਨੇ ਸਾਡੇ ਨਾਲ ਧੋਖਾ ਕੀਤਾ, ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ, ਸੰਸਾਰ ਭਰ ਦੇ ਵਿੱਚ ਵਸਦੇ ਸਿੱਖ ਭਾਈਚਾਰੇ ਨਾਲ ਤੇ ਜਿਹਦਾ ਵੀ ਕੋਈ ਇਨਸਾਫ 'ਚ ਰੱਬ 'ਚ ਯਕੀਨ ਹੈ, ਉਹਨਾਂ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ। ਉਹਨਾਂ ਨੂੰ ਸਬਕ ਸਿਖਾਉਣ ਲਈ ਤੇ ਅਸੀਂ ਇੱਕ ਬਹੁਤ ਵੱਡੀ ਜਦੋਜਹਿਦ ਸ਼ੁਰੂ ਕਰਨ ਜਾ ਰਹੇ ਹਾਂ। ਇਹੀ ਚਾਰੇ ਗੱਲਾਂ ਤੇ ਅਸੀਂ ਧੰਨਵਾਦ ਲਈ ਵੀ ਤੇ ਸਰਕਾਰਾਂ ਦੋਹਾਂ ਦੀ ਆਲੋਚਨਾ, ਬਹੁਤ ਸਖਤ ਆਲੋਚਨਾ ਕਰਦੇ ਹਾਂ ਕਿ ਉਹ ਪੰਜਾਬ ਦੇ ਉੱਤੇ ਇੱਕ ਅਜਿਹਾ ਭਰਮ ਪੈਦਾ ਕਰ ਰਹੇ ਹਨ ਕਿ ਅਸੀਂ ਜਿਵੇਂ ਪੰਜਾਬ ਟੁੱਟ ਚੱਲਿਆ, ਦੇਸ਼ ਨੂੰ ਵੱਖ ਹੋ ਚੱਲਿਆ, ਅੱਤਵਾਦ ਆ ਗਿਆ, ਇੱਥੇ ਤਾਂ ਬੜੀ ਲੜਾਈ ਚੱਲ ਰਹੀ ਆ। ਇਸੇ ਬਹਾਨੇ ਨਾਲ ਉਹ ਸਿੱਖਾਂ ਦੇ ਉੱਤੇ ਇੱਕ ਜ਼ਬਰ ਤੇ ਜ਼ੁਲਮ ਕਰਨਾ ਚਾਹੁੰਦੇ ਆ। ਅਸੀਂ ਉਹਨਾਂ ਦੇ ਹਥਿਆਰ ਨਹੀਂ ਚੱਲਣ ਦੇਵਾਂਗੇ। ਪੂਰਨ ਤੌਰ ਤੇ ਸ਼ਾਂਤਮਈ ਢੰਗ ਨਾਲ ਘਰ ਘਰ ਤੀਕ ਇਸ ਅੰਦੋਲਨ ਨੂੰ ਪਹੁੰਚਾਉਣ ਲਈ ਅਸੀਂ ਅੱਗੇ ਆਪਣੀ ਜਿਹੜੀ ਸਾਰੇ ਬਹੁਤ ਜਲਦੀ ਪ੍ਰੋਗਰਾਮ ਦੇਵਾਂਗੇ। ਅਗਲੀ ਗੱਲ, ਜਲੰਧਰ ਜਿਮਨੀ ਚੋਣ 'ਚ ਸਾਡੀ ਸਾਰੀਆਂ ਜਥੇਬੰਦੀਆਂ ਹਿੱਸਾ ਨਹੀਂ ਲੈ ਰਹੀਆਂ। ਆਉਂਦੀਆਂ ਜਿਹੜੀਆਂ ਚਾਰ ਜਿਮਨੀ ਚੋਣਾਂ, ਉਹਨਾਂ ਦੇ ਵਿੱਚ ਵੀ ਅਸੀਂ ਸਾਰੇ ਬੈਠ ਕੇ ਦੋਵੇਂ ਸਾਡੇ ਮੈਂਬਰ ਪਾਰਲੀਮੈਂਟਾਂ ਨਾਲ ਹੀ ਵਿਚਾਰ ਕਰਕੇ ਤੇ ਲੋਕਲ ਜਿਹੜੇ ਜਿਵੇਂ ਗਿੱਦੜਬਾਹੇ ਦੇ ਬੈਠੇ ਆ ਲੱਕੀ ਜੂਰੀ, ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਹੈ, ਇਸੇ ਤਰ੍ਹਾਂ ਬਰਨਾਲੇ ਦੇ ਸਾਰੇ ਲੋਕਾਂ ਦੇ ਉੱਥੇ ਇਕੱਠ ਕਰਕੇ ਉਹਨਾਂ ਦੀ ਸਲਾਹ ਨਾਲ ਜਿਹੜਾ ਅਸਲੀ ਜਮਹੂਰੀ ਤਰੀਕਾ ਹੈ, ਉਹ ਅਸੀਂ ਉਮੀਦਵਾਰ ਲੜਾਂਗੇ ਵੀ ਤੇ ਉਤਾਰਾਂਗੇ ਵੀ। ਪਰ ਅੱਜ ਅਜੇ ਉਹ ਐਲਾਨ ਹੀ ਨਹੀਂ ਹੋਈਆਂ, ਸਾਡੀ ਕੋਈ ਕਾਹਲੀ ਨਹੀਂ। ਜੇ ਕੋਈ ਵਿਅਕਤੀ ਕਹਿ ਰਿਹਾ ਵੀ ਮੈਂ ਲੜਨੀ ਆ, ਅਸੀਂ ਸਮਝਦੇ ਹਾਂ ਕਿ ਸਭ ਦਾ ਜਮਹੂਰੀ ਅਧਿਕਾਰ ਹੈ, ਸਭ ਨੂੰ ਆਪੋ ਆਪਣਾ ਪੱਖ ਰੱਖਣ ਦਾ ਫਰਜ਼ ਹੈ, ਪਰ ਅਜੇ ਤੱਕ ਅਫੀਸ਼ੀਅਲ ਤੌਰ ਤੇ ਸਾਡੀਆਂ ਜਥੇਬੰਦੀਆਂ ਵੱਲੋਂ ਕੋਈ ਉਮੀਦਵਾਰ ਨਹੀਂ ਉਤਾਰਿਆ ਗਿਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ।
ਅੰਮ੍ਰਿਤਪਾਲ ਜੀ ਨੂੰ ਜਿਹੜੇ ਸਹੁੰ ਨਹੀਂ ਚੁਕਾਈ ਗਈ, ਜਿਹੜੇ ਹੋਰ ਕੈਦੀ ਹੈਗੇ ਉਹਨਾਂ ਨੂੰ ਪੈਰੋਲ ਵੀ ਦਿੱਤੀ ਜਾ ਰਹੀ ਹੈ, ਕੀ ਕਾਰਨ ਹੈ?
ਦੇਖੋ, ਇਹ ਵਿਤਕਰਾ ਹੈ ਜੀ, ਸੌ ਪਰਸੈਂਟ ਵਿਤਕਰਾ ਹੈ। ਸਰਕਾਰ ਡਰੀ ਹੋਈ ਹੈ, ਘਬਰਾਹਟ 'ਚ ਹੈ, ਇੱਕ ਲੋਕ ਲਹਿਰ ਤੋਂ, ਸਿੱਖ ਲਹਿਰ ਤੋਂ ਡਰੀ ਹੈ, ਕਿਉਂਕਿ ਅਸਲ 'ਚ ਜਿਹੜੇ ਰਾਜਨੀਤਿਕ ਹੈ, ਜਿਵੇਂ ਫਰੀਦਕੋਟ ਤੇ ਖਡੂਰ ਸਾਹਿਬ 'ਚ ਹੋਇਆ, ਇਹ ਸਾਰੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਰੱਦ ਕਰਤਾ। ਉਹ ਆਪਦੇ ਡਰ ਦੇ ਮਾਰੇ ਇਹ ਕਰ ਰਹੇ ਹੈ। ਇਹਦੇ ਨਾਲ ਲੋਕਾਂ ਦੀ ਹਮਦਰਦੀ ਹੋਰ ਵਧੇਗੀ ਵਧੇਗੀ ਸਾਨੂੰ ਉਮੀਦ ਹੈ। ਵੇਖੋ, ਜੇ ਆਪਾਂ ਕੋਈ ਜਮਹੂਰੀਅਤ ਦੀ, ਅਣਖ ਦੀ, ਕੱਟੜ ਇਮਾਨਦਾਰੀ ਦੀ, ਮੈਂ ਤੁਹਾਡੇ ਤੋਂ ਇੱਕ ਤੁਹਾਡੇ ਰਾਹੀਂ ਤੇ ਤੁਹਾਡੇ ਕੋਲੇ ਵੀ ਆਪਣਾ ਇੱਕ ਪੱਖ ਰੱਖਣਾ ਚਾਹੁੰਦਾ ਕਿ ਕਿੱਥੇ ਹੈ ਜਮਹੂਰੀਅਤ ਜਾਂ ਕਿੱਥੇ ਹੈ ਕੱਟੜ ਇਮਾਨਦਾਰੀ? ਇੱਕ ਬੰਦਾ ਸੱਤ ਸੀਟਾਂ ਹਾਰ ਕੇ ਤੇ ਫਿਰ ਵੀ ਕਹੇ ਮੈਂ ਕੁਰਸੀ ਨਹੀਂ ਛੱਡਦਾ। ਉਹਨੇ ਸਵਰਾਜ ਬਣਾਇਆ ਇੱਕ ਡਰਾਫਟ, ਤੇ ਉਹ ਕਹਿੰਦਾ ਮੇਰੀ ਘਰ ਵਾਲੀ ਤੋਂ ਬਿਨਾਂ ਕਿਸੇ ਨੂੰ ਹੋਰ ਮੈਂ ਮੰਨਦਾ ਹੀ ਨਹੀਂ ਗਾ ਸਾਰੀ ਪਾਰਟੀ 'ਚ। ਇਸੇ ਤਰ੍ਹਾਂ ਬਹੁਤ ਗੱਲਾਂ ਹੈ ਜਿਹੜੀਆਂ ਕਰਪਸ਼ਨ ਦੀਆਂ। ਇੱਕ ਸਿੰਚਾਈ ਵਿਭਾਗ 'ਚ ਕਰੋੜਾਂ ਅਰਬਾਂ ਰੁਪਏ ਦਾ ਘੁਟਾਲਾ ਹੈ, ਤਿੰਨ ਸਾਲ ਹੋ ਗਏ ਫਾਈਲ ਉਹਦੀ ਇਹਦੇ ਤੇ ਪਈ ਹੈ। ਇਹ ਬਿਲਕੁਲ ਸਾਰੇ ਨਕਾਰੇ ਜਾ ਚੁੱਕੇ ਲੋਕ ਹੈ। ਇਹਨਾਂ ਦਾ ਥਾਂ ਅਸੀਂ ਬੜੀ ਜ਼ਿੰਮੇਵਾਰੀ ਨਾਲ ਇੱਕ ਗੱਲ ਕਹਿਣਾ ਚਾਹੁੰਦੇ ਹਾਂ, ਸਾਡਾ ਜਿਹੜਾ ਮੁੱਖ ਤੌਰ ਤੇ ਲੋਕ ਲਹਿਰ ਬਣਾਉਣ ਦਾ ਉਦੇਸ਼ ਵੀ ਹੋਏਗਾ ਇਹਨਾਂ ਸਾਰਿਆਂ ਦਾ ਸਾਰਿਆਂ ਦਾ ਇਹ ਨਹੀਂ ਵੀ ਜਿਹੜੇ ਇਮਾਨਦਾਰ ਬੰਦੇ ਆ, ਬਹੁਤੇ ਇਹਨਾਂ ਚੋਂ ਭ੍ਰਿਸ਼ਟ ਹੈ, ਉਹਨਾਂ ਦਾ ਥਾਂ ਜੇ ਕੋਈ ਪੰਜਾਬ ਦਾ ਸੱਚਾ ਸੁੱਚਾ ਜਮਹੂਰੀ ਬਦਲ ਲੋਕ ਉਹਨੂੰ ਚੁਣਦੇ ਆ ਤੇ ਇਹਨਾਂ ਦਾ ਥਾਂ ਸਾਰਿਆਂ ਦਾ ਜੇਲ੍ਹਾਂ 'ਚ ਹੀ। ਉਸੇ ਡਰ ਚੋਂ ਹੀ ਇਹ ਸਾਰਾ ਕੁਛ ਹੋਇਆ। ਧੰਨਵਾਦ।
ਬਾਈ ਜੀ, ਕਿ ਇੱਕਾ ਦੁੱਕਾ ਪਾਰਟੀਆਂ ਨੂੰ ਛੱਡ ਕੇ ਪੰਜਾਬ ਦੀਆਂ ਹੋਰ ਪਾਰਟੀਆਂ ਕਿਸੇ ਨੇ ਵੀ ਅੰਮ੍ਰਿਤਪਾਲ ਦੀ ਸਪੋਰਟ ਨਹੀਂ ਕੀਤੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇੱਕਾ ਦੁੱਕਾ ਪਾਰਟੀਆਂ ਦਾ ਤਾਂ ਸਾਨੂੰ ਪਤਾ ਨਹੀਂ, ਪੰਜਾਬ ਦੇ ਲੋਕਾਂ ਨੇ ਸਪੋਰਟ ਕੀਤੀ। ਇੱਕਾ ਦੁੱਕਾ, ਜਿਨ੍ਹਾਂ ਨੂੰ ਤੁਸੀਂ ਇੱਕਾ ਦੁੱਕਾ ਕਹਿੰਦੇ ਹੋ, ਉਹ ਪੰਜਾਬ ਦੇ ਲੋਕਾਂ ਦੇ ਪ੍ਰਤੀਨਿਧ ਹੈ।
ਗੁਰਦੀਪ ਜੀ।
ਹਾਂਜੀ, ਇੱਕ ਮਿੰਟ, ਇੱਕ ਇੱਕ ਅਸੀਂ ਉਹਨਾਂ ਲੋਕਾਂ ਦੀ ਬਹੁ ਗਿਣਤੀ ਅਸੀਂ ਦੋ ਸੀਟਾਂ ਦੇ ਸਿੱਧ ਕਰਤੀ, ਅਸੀਂ ਲੋਕਾਂ ਦੇ ਪ੍ਰਤੀਨਿਧ ਹੈ।
ਸਰ, ਉਹ ਪੂਰਾ ਹੋ ਜਾਂਦਾ ਸਵਾਲ।
ਇੱਕਾ ਦੁੱਕਾ ਪਾਰਟੀਆਂ ਦਾ ਸਵਾਲ ਉਹਨਾਂ ਦੇ ਪੁੱਛੋ। ਸਾਰੇ ਲਾ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮੁੱਚੀਆਂ ਜਥੇਬੰਦੀਆਂ ਸ਼ੇਰੇ ਪੰਜਾਬ ਅਕਾਲੀ ਦਲ ਤੇ ਭਾਈ ਪਰਮਜੀਤ ਸਿੰਘ ਜੀ ਸਹੌਲੀ ਜੋ ਸੁਤੰਤਰ ਅਕਾਲੀ ਦਲ ਹੈ, ਵਾਰਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਲੱਕੀ ਜੀ, ਜਿਹੜੇ ਗਿੱਦੜਬਾਹੇ ਦੇ ਵਿੱਚ ਬਹੁਤ ਵੱਡਾ ਇਹਨਾਂ ਨੇ ਕੰਮ ਕੀਤਾ ਹੈ, ਸਾਡੀ ਸਿੱਖ ਪਾਰਲੀਮੈਂਟ ਦੇ ਮੈਂਬਰ ਚਰਨਜੀਤ ਸਿੰਘ ਜੀ ਤੇ ਮੁਖੀ ਤਰਨਾ ਦਲ ਦੇ ਬਾਬਾ ਸਵਰਨਜੀਤ ਸਿੰਘ ਜੀ ਤੇ ਸਾਡੀ ਸਤਿਕਾਰਯੋਗ ਜਿਹੜੇ ਸਰਦਾਰ ਸਕੱਤਰ ਜਨਰਲ ਹੈ ਸਰਦਾਰ ਬਲਵਿੰਦਰ ਸਿੰਘ ਜੀ ਤੇ ਸਾਡੀ ਪਾਰਟੀ ਦੇ ਜਨਰਲ ਸੈਕਟਰੀ ਅ, ਅਤਲਾ ਸਾਹਿਬ ਸੁਖਚੈਨ ਸਿੰਘ ਜੀ ਤੇ ਸੁਰਿੰਦਰ ਸਿੰਘ ਜੀ ਤੇ ਸਾਡੇ ਹਿੰਦੂ ਕੌਮ ਦੀ ਜਿਹੜੀ ਤਰਜਮਾਨੀ ਕਰਦੇ ਆ, ਜਿਹੜੇ ਹਿੱਕ ਡਾਹ ਕੇ ਸਾਰੀਆਂ ਚੋਣਾਂ ਦੇ ਵਿੱਚ ਇਹਨਾਂ ਨੇ ਪੰਥ ਦੇ ਨਾਲ, ਪੰਜਾਬ ਦੇ ਨਾਲ, ਪੰਜਾਬ ਦੇ ਪੁੱਤਾਂ ਦੇ ਨਾਲ, ਪੰਜਾਬ ਦੀ ਇੰਡਸਟਰੀ ਦੇ ਨਾਲ, ਪੰਜਾਬ ਦੇ ਨਾਲ ਇਹ ਖੜੇ ਆ ਹਿੱਕ ਤਾਣ ਕੇ ਤੇ ਸੱਚੀ ਪੇਸ਼ ਕੀਤੀ ਆ। ਮੇਰਾ ਕਹਿਣ ਤੋਂ ਭਾਵ ਜੈਨ ਸਾਹਿਬ। ਤੇ ਅੱਜ ਅਸੀਂ ਸਾਰੇ ਇਕੱਠੇ ਆ, ਇਕੱਠੇ ਰਵਾਂਗੇ, ਇਕੱਠੇ ਲੜਾਂਗੇ। ਅਸੀਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਜਿਹੜੀ ਖਡੂਰ ਸਾਹਿਬ ਦੀ ਸੀਟ ਤੋਂ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਨੂੰ ਤੇ ਫਰੀਦਕੋਟ ਦੀ ਸੀਟ ਤੋਂ ਭਾਈ ਬੇਅੰਤ ਸਿੰਘ ਦੇ ਫਰਜ਼ੰਦ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ। ਅਸੀਂ ਪੰਜਾਬ ਦਾ ਪੰਥ ਦਾ ਧੰਨਵਾਦ ਕਰਦੇ ਆਂ। ਅਸੀਂ ਪੰਜਾਬ ਦੇ ਹਿੰਦੂਆਂ ਦਾ, ਪੰਜਾਬ ਦੇ ਮੁਸਲਮਾਨਾਂ ਦਾ, ਪੰਜਾਬ ਦੇ ਈਸਾਈਆਂ ਦਾ, ਪੰਜਾਬ ਦਾ ਪ੍ਰੈਸ ਦਾ, ਪੰਜਾਬ ਦਾ ਸੋਸ਼ਲ ਮੀਡੀਆ ਦਾ, ਨਿਹੰਗਾਂ ਸਿੰਘਾਂ ਦਾ, ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਸਾਬਤ ਕਰਤਾ ਕਿ ਪੰਜਾਬ ਦੇ ਵਿੱਚ ਪੀਸ ਹੈ, ਪੰਜਾਬ ਦੇ ਵਿੱਚ ਸ਼ਾਂਤੀ ਹੈ। ਤੇ ਸਰਕਾਰ ਨੇ ਅੰਮ੍ਰਿਤਪਾਲ ਨੂੰ ਅੰਦਰ ਕਰਕੇ ਟੈਰਰ ਫੈਲਾਇਆ ਸੀ, ਅੰਦਰ ਕਰਕੇ ਉਹਨੇ ਜ਼ੁਲਮ ਕੀਤਾ ਸੀ, ਉਹਨੇ ਗੈਰ ਕਾਨੂੰਨੀਆਂ ਗੱਲਾਂ ਕੀਤੀਆਂ ਸੀ ਤੇ ਪੰਜਾਬ ਦੇ ਲੋਕਾਂ ਨੇ ਉਹਨੂੰ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਪੰਜਾਬ ਦੇ ਵਿੱਚ ਕਹਿਤਾ ਕਿ ਅਸੀਂ ਸਾਰੇ ਇਕੱਠੇ ਆਂ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਜਿਹੜਾ ਮੈਂ ਕਹਿਣਾ ਚਾਹਣਾ ਕਿ ਅਸੀਂ ਪਚਾਸੀ ਪਰਸੈਂਟ ਤੋਂ ਵੱਧ ਕੁਰਬਾਨੀਆਂ ਕੀਤੀਆਂ ਪੰਜਾਬ ਨੂੰ ਤੇ ਸਿੱਖ ਕੌਮ ਨੂੰ। ਜਿਹੜਾ ਰੋਜ਼ ਚੈਨਲਾਂ ਤੇ ਇਹ ਟੈਰਰ ਫੈਲਾਉਂਦੇ ਆ, ਇਹ ਰੈਡੀਕਲ ਹੈ, ਇਹ ਹਾਰਡ ਲਾਈਨਰ ਹੈ, ਇਹ ਪੰਜਾਬ ਦਾ ਮਾਹੌਲ ਖਰਾਬ ਕਰਨਗੇ। ਅਸੀਂ ਸਾਰੇ ਸ- ਕਹਿੰਦੇ ਆ ਕਿ ਅਸੀਂ ਪੰਜਾਬ 'ਚ ਸ਼ਾਂਤੀ ਲਿਆਵਾਂਗੇ, ਪੰਜਾਬ 'ਚ ਸਾਡੇ ਕਰਕੇ ਸ਼ਾਂਤੀ ਹੈ। ਇਹ ਜਿੰਨੇ ਬੰਦਿਆਂ ਨੇ ਸਤੱਤਰ ਸਾਲ ਤੋਂ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕੀਤਾ ਹੈ, ਇਹੀ ਦਰਬਾਰ ਸਾਹਿਬ ਢਾਉਣ ਵਾਲੇ ਹੈ, ਇਹੀ ਗਲਾਂ 'ਚ ਟਾਇਰ ਪਾਉਣ ਵਾਲੇ ਹੈ, ਇਹੀ ਧੀਆਂ ਭੈਣਾਂ ਦੀਆਂ ਬੇਪਤੀਆਂ ਕਰਨ ਵਾਲੇ ਹੈ, ਇਹੀ ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਉਹਨਾਂ ਨੇ ਸਜ਼ਾਵਾਂ ਕੀਤੀਆਂ, ਉਹ ਕਰਨ ਵਾਲੇ ਹੈ। ਤੇ ਹੁਣ ਗੁਰਦੀਪ ਸਿੰਘ ਨੇ ਕਿਹਾ ਸੀ, ਇਹ ਕਿਹੜਾ ਕਾਨੂੰਨ ਹੈ? ਇੱਕ ਹਰਿਆ ਬੰਦਾ ਜਿਨ੍ਹਾਂ ਨੂੰ ਰਵਨੀਤ ਬਿੱਟੂ ਨੂੰ, ਅਰੁਣ ਜੇਤਲੀ ਸਾਡੇ ਵਿੱਚ ਨਹੀਂ ਰਹੇ, ਅਰੁਣ ਜੇਤਲੀ ਜੀ ਵੀ ਹਾਰ ਗਏ ਅੰਮ੍ਰਿਤਸਰ ਤੋਂ ਤੇ ਰਵਨੀਤ ਬਿੱਟੂ ਜੀ ਵੀ ਹਾਰ ਗਏ। ਉਹਨਾਂ ਨੂੰ ਇਕੱਲੇ ਪੰਜਾਬ ਦੇ ਸਿੱਖਾਂ ਨੇ ਨਹੀਂ ਹਰਾਇਆ, ਉਹਨਾਂ ਨੇ ਲੁਧਿਆਣੇ ਚੋਂ ਹਰਾਇਆ, ਉਹਨਾਂ ਨੇ ਹਿੰਦੂਆਂ ਨੇ ਵੀ ਹਰਾਇਆ, ਮੁਸਲਮਾਨਾਂ ਨੇ ਵੀ ਹਰਾਇਆ, ਈਸਾਈਆਂ ਨੇ, ਪੰਜਾਬ ਦੇ ਲੋਕਾਂ ਨੇ ਹਰਾਇਆ। ਜੇ ਇੱਕ ਹਰਿਆ ਹੋਇਆ ਬੰਦਾ।
ਵਜ਼ੀਰ ਬਣ ਸਕਦਾ ਹੈ ਤੇ ਫਿਰ ਜਿੱਤਿਆ ਹੋਇਆ ਬੰਦਾ ਐਮਪੀ ਦੀ ਸਹੁੰ ਕਿਉਂ ਨਹੀਂ ਚੱਕ ਸਕਦਾ? ਇਸ ਕਰਕੇ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਅਸੀਂ ਸ਼ਾਂਤੀ ਰਵਾਂਗੇ। ਅਸੀਂ ਪੰਜਾਬ ਦੀਆਂ ਜਿਹੜੀਆਂ ਆਉਣ ਵਾਲਾ ਪੰਜਾਬ ਦੇ ਲੋਕਾਂ ਨੂੰ, ਅਸੀਂ ਹਿੰਦੂਆਂ ਨੂੰ ਕਹਿੰਦੇ ਆ, ਵੀਰਾਂ ਨੂੰ ਕਹਿੰਦੇ ਆ, ਭਰਾਵਾਂ ਨੂੰ ਕਹਿੰਦੇ ਆ, ਸਾਡੇ ਨਾਲ ਡਿਬੇਟ ਕਰੋ, ਸਾਡੇ ਨਾਲ ਬੈਠੋ। ਜਿਹੜਾ ਬੰਦਾ ਗਲਤ ਬੋਲਦਾ, ਪੰਜਾਬ ਦੇ ਮਾਹੌਲ ਦੀ ਖਰਾਬ ਕਰਦਾ ਹੈ, ਉਹਨੂੰ ਟੇਬਲ ਤੇ ਲਿਆਓ, ਉਹਨੂੰ ਨੰਗਾ ਕਰੋ। ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ। ਇਹ ਸਾਰੇ ਬੰਦੇ ਮੈਨੂੰ ਦੱਸੋ, ਇਹਨਾਂ ਨੇ ਪੰਜਾਬ ਦੇ ਵਪਾਰੀਆਂ ਲਈ ਕੀਤਾ? ਇਹ ਜਿਹੜੀਆਂ ਸਤੱਤਰ ਪੰਜਾਬ ਦੇ ਕਿਸਾਨ ਲਈ ਕੀ ਕੀਤਾ? ਇਹਨਾਂ ਨੇ ਪੰਜਾਬ ਦੇ ਵਿਦਿਆਰਥੀਆਂ ਲਈ ਕੀਤਾ ਹੈ? ਇਹਨਾਂ ਨੇ ਪੰਜਾਬ ਦੇ ਪ੍ਰੈਸ ਲਈ ਕੀਤਾ ਹੈ? ਇਹਨਾਂ ਨੇ ਪ੍ਰੈਸ ਤੇ ਪਰਚੇ ਕਰਤੇ, ਸੋਸ਼ਲ ਮੀਡੀਆ ਤੇ ਕਰਤਾ। ਜਿਹੜਾ ਪ੍ਰੈਸ ਚੰਗੀ ਗੱਲ ਕਰਦਾ ਹੈ, ਆਰਟੀਕਲ ਚੌਦਾਂ ਉੱਨੀ ਇੱਕੀ ਦੇ ਮੁਤਾਬਕ ਉਹਦਾ ਚੈਨਲ ਹੀ ਬੰਦ ਕਰਦੇ। ਇਹ ਕਿਹੜਾ ਕਾਨੂੰਨ ਹੈ? ਚੌਥਾ ਪਿੱਲਰ ਹੈ ਡੈਮੋਕ੍ਰੇਸੀ ਦਾ। ਇਹਨਾਂ ਨੇ ਇਹਨਾਂ ਨੇ ਸੱਤਿਆਨਾਸ਼ ਕਰਕੇ ਰੱਖਤਾ ਹੈ। ਜੇ ਉਹ ਡੈਮੋਕ੍ਰੇਸੀ ਦਾ ਸੱਤਿਆ ਜਿੱਤੇ ਐਮਪੀ ਨੂੰ ਕਰਦੇ ਤੇ ਫਿਰ ਇਹ ਸਾਰਿਆਂ ਦਾ ਸੱਤਿਆਨਾਸ਼ ਕਰਨਗੇ। ਅਸੀਂ ਸਾਰੇ ਇੱਕੋ ਬੇਨਤੀ ਕਰ ਰਹੇ ਹਾਂ, ਅਸੀਂ ਸਾਰੇ ਇਕੱਠੇ ਕਰਕੇ ਅੱਜ ਵੀ ਇਕੱਠੇ ਹਾਂ, ਕੱਲ੍ਹ ਵੀ ਇਕੱਠੇ ਹਾਂ। ਅਸੀਂ ਸਾਰੇ ਪੰਜਾਬ ਨੂੰ ਅਪੀਲ ਕਰਦੇ ਹਾਂ ਕਿ ਵੀਹ ਸੌ ਸਤਾਈ ਚ ਆਪਾਂ ਇਕੱਠੇ ਹੋ ਕੇ ਸਰਕਾਰੇ ਖਾਲਸਾ ਬਣਾਈਏ ਤੇ ਇਹ ਚੜ੍ਹਦੀ ਕਲਾ ਕਰੀਏ। ਪੰਜਾਬ ਦਾ ਮਾਹੌਲ ਆ ਜਿਹੜਾ ਉਹ ਵਧੀਆ ਤੇ ਹੋਰ ਵਧੀਆ ਬਣਾਈਏ ਤੇ ਅਸੀਂ ਕਿਸਾਨ, ਮਜ਼ਦੂਰ ਸਾਰਿਆਂ ਨੂੰ ਪ੍ਰਫੁੱਲਤ ਬਣਾ ਕੇ ਪੰਜਾਬ ਨੂੰ ਚੰਗੀਆਂ ਲੀਹਾਂ ਤੇ ਤੋਰੀਏ। ਜਿਨ੍ਹਾਂ ਨੇ ਪੰਜਾਬ ਨੂੰ ਲੜਾ ਕੇ ਬਰਬਾਦ ਕੀਤਾ, ਉਹ ਅੱਜ ਨੰਗੇ ਹੋ ਚੁੱਕੇ ਆ। ਉਹਨਾਂ ਦੇ ਲੱਛੇਦਾਰਾਂ ਭਾਸ਼ਣਾਂ ਤੋਂ ਬਚ ਕੇ ਰਹਿਣਾ ਚਾਹੀਦਾ ਤੇ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਡੀਆਂ ਪੰਥਕ ਜਥੇਬੰਦੀਆਂ ਦਾ ਅੱਜ ਦਾ ਪ੍ਰੋਗਰਾਮ ਸੀ, ਇਹ ਕੇਵਲ ਤੇ ਕੇਵਲ ਪੰਜਾਬ ਦੇ ਉਧਰ ਬਹਾਦਰ ਲੋਕਾਂ ਦਾ ਧੰਨਵਾਦ ਕਰਨ ਦਾ ਸੀ, ਜਿਨ੍ਹਾਂ ਨੇ ਪੰਥਕ ਸੀਟਾਂ ਦੋ ਜਿਤਾ ਕੇ ਤੇ ਹੋਰ ਪੰਥਕ ਉਮੀਦਵਾਰਾਂ ਨੂੰ ਵੋਟਾਂ ਪਾਈਆਂ। ਸਾਡਾ ਪ੍ਰੋਗਰਾਮ ਇਹ ਆ ਕਿ ਦੋ ਹਜ਼ਾਰ ਸਤਾਈ ਚ ਪੰਜਾਬ 'ਚ ਇੱਕ ਚੰਗੀ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਇੱਕ ਸਰਕਾਰ ਬਣਾਈ ਜਾਵੇ। ਦੂਸਰਾ ਪੱਖ ਮੈਂ ਇਹ ਕਹਾਂ ਕਿ ਅਕਾਲੀ ਦਲ ਤੋਂ ਬਾਦਲ ਅਕਾਲੀ ਦਲ ਬਣ ਗਿਆ ਸੀ, ਬਾਦਲ ਅਕਾਲੀ ਦਲ ਤੋਂ ਬਠਿੰਡਾ ਅਕਾਲੀ ਦਲ ਬਣ ਗਿਆ। ਬਠਿੰਡਾ ਅਕਾਲੀ ਦਲ ਅੱਜ ਕੱਲ੍ਹ ਪਾਟ ਰਿਹਾ ਉਸ ਵਿੱਚ। ਮੈਂ ਕਿਉਂਕਿ ਬਹੁਤ ਸਾਰੀਆਂ ਜਥੇਬੰਦੀਆਂ ਸੀ ਇਕੱਠੀਆਂ ਹੋਈਆਂ, ਹਰ ਇੱਕ ਬੰਦੇ ਦੇ ਆਪੋ ਆਪਣੇ ਵਿਚਾਰ ਆ, ਪਰ ਜਿਹੜੇ ਬਠਿੰਡਾ ਅਕਾਲੀ ਦਲ ਤੋਂ ਕਿਨਾਰਾ ਕਰ ਰਹੇ ਹਨ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਕਹਿੰਦਾ ਚੰਗੀ ਗੱਲ ਆ, ਡੁੱਬਦੀ ਬੇੜੀ ਚੋਂ ਜਿੰਨੀ ਛੇਤੀ ਬਠਿੰਡਾ ਅਕਾਲੀ ਦਲ ਚੋਂ ਲੋਕ ਉਤਰ ਆਉਣਗੇ, ਉਹ ਬਹੁਤ ਚੰਗੀ ਗੱਲ ਆ ਕਿ ਪੰਜਾਬ ਦਾ ਇੱਕ ਚੰਗਾ ਕਾਫਲਾ ਬਣ ਬਣ ਕੇ ਪੰਥ ਦਾ ਤੇ ਇੱਥੇ ਇੱਕ ਚੰਗੀ ਸਰਕਾਰ ਬਣੇ। ਕੱਲੀ ਸਰਕਾਰ ਬਣੇ ਨਾ, ਬਾਦਲਾਂ ਨੂੰ, ਕਾਂਗਰਸ ਵਾਂਗੂ, ਟੋਪੀ ਵਾਲਿਆਂ ਨੂੰ ਗੱਲਾਂ ਨਾ ਕਰਨ। ਜਿਹੜਾ ਪੰਜਾਬ ਦਾ ਅੱਜ ਗੁਰੂ ਗ੍ਰੰਥ ਸਾਹਿਬ ਤੋਂ ਲਾ ਕੇ ਪੰਜਾਬ ਦੇ ਪਾਣੀ ਤੱਕ, ਪੰਜਾਬ ਦੇ ਬੱਚੇ ਬਾਹਰ ਜਾ ਰਹੇ ਆ, ਪੰਜਾਬ ਦਾ ਕਿਸਾਨ ਖੁਦਕਸ਼ੀਆਂ ਕਰ ਰਿਹਾ, ਉਹ ਸਾਰਾ ਕੁਝ ਪੰਜਾਬ ਨੂੰ ਚੰਗਾ ਬਣਾਉਣ ਦੀ ਖਾਤਰ ਪ੍ਰਧਾਨ ਮੰਤਰੀ ਤੇ ਕੇਂਦਰੀ ਸਰਕਾਰ ਤੇ ਦਬਾਅ ਬਣਾਉਣ ਦੀ ਖਾਤਰ, ਕਿਉਂਕਿ ਸਾਡਾ ਅਨੰਦਪੁਰ ਦਾ ਮਤਾ ਜਿਉਂ ਦਾ ਤਿਉਂ ਆ। ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਮੋਰਚਾ ਲੱਗਿਆ, ਨਾ ਅਸੀਂ ਹਰਿਆ, ਨਾ ਜਿੱਤਿਆ, ਨਾ ਅਸੀਂ ਛੱਡਿਆ। ਸਾਡੀਆਂ ਪਾਰਟੀਆਂ ਉਸ ਗੱਲ ਤੇ ਪਹਿਰਾ ਦੇ ਕੇ ਔਰ ਜਿਹੜੀ ਪੰਜਾਬ ਦੀ ਬੁਨਿਆਦੀ ਹੱਕ ਮੰਗਾਂ ਉਹਨਾਂ ਬੰਨੇ ਧਿਆਨ ਦੇ ਕੇ ਆਉਣ ਵਾਲੇ ਸਮੇਂ 'ਚ ਅਸੀਂ, ਗੁਰਦੀਪ ਸਿੰਘ ਨੇ ਸ਼ਾਇਦ ਪਹਿਲਾਂ ਕਿਹਾ ਹੋਵੇ, ਅਸੀਂ ਪੰਜਾਬ 'ਚ ਇੱਕ ਬਹੁਤ ਵੱਡਾ ਕਾਫਲਾ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਹਜ਼ਾਰਾਂ ਲੋਕਾਂ ਦਾ ਕਾਫਲਾ ਲੈ ਕੇ ਅਸੀਂ ਪੰਜਾਬ ਦੇ ਵਿੱਚ ਇੱਕ ਮਾਰਚ ਕਰਾਂਗੇ, ਤਾਂ ਜੋ ਕੇਂਦਰ ਸਰਕਾਰ ਦੇ ਕੰਨ ਖੁੱਲ ਸਕਣ ਕਿ ਉਹ ਅਨੰਦਪੁਰ ਦਾ ਮਤਾ ਜਿਹਨੂੰ ਕਾਂਗਰਸ ਦੀ ਬੇਈਮਾਨ ਸਰਕਾਰ ਨੇ, ਇੰਦਰਾ ਦੀ ਬੇਈਮਾਨ ਸਰਕਾਰ ਨੇ ਟੈਂਕਾਂ ਤੇ ਤੋਪਾਂ ਨਾਲ ਦਰਬਾਰ ਸਾਹਿਬ ਢਾਤਾ, ਅੱਜ ਉੱਥੇ ਮੋਦੀ ਬੈਠਾ ਔਰ ਮੋਦੀ ਦਾ ਹੱਕ ਬਣਦਾ ਕਿ ਉਹ ਗੱਲਾਂ ਸਾਰੀਆਂ ਸਾਡੀਆਂ ਮੰਨਣ ਤੇ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲੇ। ਚੁਰਾਸੀ ਤੋਂ ਬਾਅਦ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬੀਆਂ ਨੂੰ, ਸਿੱਖਾਂ ਨੂੰ ਕੋਈ ਰਾਹਤ ਨਹੀਂ ਮਿਲੀ ਤੇ ਅਸੀਂ ਚਾਹੁੰਦੇ ਹਾਂ ਕਿ ਰਾਹਤ ਮਿਲੇ ਚੰਗੀ ਸਰਕਾਰ ਬਣ ਕੇ। ਔਰ ਤੁਹਾਡੇ ਜਰੀਏ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਕੋਈ ਜਿਵੇਂ ਦਹਿਸ਼ਤ ਪਾਈ ਜਾ ਰਹੀ ਆ ਕਿ ਦੋ ਸੀਟਾਂ ਜਿੱਤ ਗਏ, ਇਹਨੂੰ ਰੈਡੀਕਲ ਕਹਿਣ ਲੱਗ ਗਏ। ਗੁਰਦੀਪ ਸਿੰਘ ਬਠਿੰਡਾ ਬੈਠਾ, ਤਰਨ ਜੈਨ ਬਾਵਾ ਬੈਠਾ, ਜਸਕਰਨ ਸਿੰਘ ਬੈਠਾ, ਬਲਵਿੰਦਰ ਸਿੰਘ ਬੈਠਾ, ਬਾਬਾ ਜੀ ਬੈਠਾ, ਸ਼੍ਰੋਮਣੀ ਕਮੇਟੀ ਮੈਂਬਰ ਸੌਲੀ ਸਾਹਿਬ। ਦੱਸੋ ਇਹਨਾਂ ਕਿਹੜੇ ਬੰਦਿਆਂ ਚੋਂ ਪਿਛਲੇ ਚਾਲੀ ਸਾਲਾਂ ਚੋਂ ਇਹਨਾਂ ਨੇ ਕਿਹੜੇ ਕਤਲ ਕਰਤੇ, ਇਹਨਾਂ ਨੇ ਕੀ ਪੰਜਾਬ ਦਾ ਮਾਹੌਲ ਖਰਾਬ ਕਰਤਾ ਕਿ ਜੇ ਸਾਡੇ ਤੇ ਇੱਕ ਵੀ ਕੋਈ ਬੰਦਾ ਦੱਸੇ, ਸਾਡੇ ਨਾਲ ਡਿਬੇਟ ਕਰੇ ਕਿ ਤੁਸੀਂ ਆਹ ਮਾਹੌਲ ਪੰਜਾਬ ਦਾ, ਅਸੀਂ ਪਰਿਵਾਰਾਂ ਵਾਲੇ ਬੰਦੇ, ਪੰਜਾਬ ਨੂੰ ਅੱਗੇ ਬਚਾਉਣ ਵਾਲੇ, ਸਤਾਸੀ ਪਰਸੈਂਟ ਕੁਰਬਾਨੀਆਂ ਕਰਕੇ ਦੇਸ਼ ਦੇ ਸੰਵਿਧਾਨ ਦੇ ਰਾਖੇ ਅਸੀਂ ਆ। ਇਹ ਮਾਮੇ ਲੱਗਦੇ ਇਹਨਾਂ ਨੇ ਤਾਂ ਕੀਤੇ ਕੁਛ ਨਹੀਂ। ਦੇਸ਼ ਦੇਸ਼ ਸਾਡਾ, ਅਸੀਂ ਦੇਸ਼ ਦੇ ਸਾਰੇ ਸਾਰੇ ਭਾਰਤ ਸਾਡੇ ਸਿੱਖ ਬੈਠੇ ਆ, ਸੈਂਕੜੇ ਏਕੜ ਜ਼ਮੀਨ ਆ ਉਹਨਾਂ ਕੋਲੇ, ਅਸੀਂ ਟੁੱਟਣ ਕਿਉਂ ਦੇਵਾਂਗੇ? ਅਸੀਂ ਦੇਸ਼ ਨੂੰ ਬਚਾਉਣ ਵਾਲੇ, ਅਸੀਂ ਦੇਸ਼ ਨੂੰ ਇੱਥੋਂ ਅਬਦਾਲੀ ਭਜਾਇਆ, ਅੰਗਰੇਜ਼ ਭਜਾਏ ਔਰ ਸਾਰੇ ਅਸੀਂ ਭਜਾਉਣ ਵਾਲੇ ਲੋਕ ਆ ਔਰ ਸਾਨੂੰ ਬਦਨਾਮ ਕੀਤਾ ਜਾ ਰਿਹਾ। ਇਸ ਕਰਕੇ ਕਿਰਪਾ ਕਰਕੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਸਾਡੇ ਜਿਹੜੇ ਜਿੱਤੇ ਉਮੀਦਵਾਰ ਆ ਔਰ ਸਾਡੀ ਪਾਰਟੀਆਂ ਜਿਨ੍ਹਾਂ ਨੇ ਜਿਤਾਏ ਆ, ਇਹਨਾਂ ਤੇ ਭਰੋਸਾ ਕਰਕੇ ਚੱਲਣ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਅੰਮ੍ਰਿਤਪਾਲ ਅੰਮ੍ਰਿਤਪਾਲ ਜੀ ਨੂੰ ਜਿਹੜਾ ਐਨਐਸਏ ਲਾਈ ਗਈ ਹੈਗੀ, ਉਹਨਾਂ ਕੋਲ ਇਹੋ ਜਿਹਾ ਕੀ ਚੀਜ਼ ਮਿਲ ਗਈ ਸੀ ਜਾਂ ਕੀ ਉਹਨਾਂ ਨੇ ਕਰਤਾ ਸੀ ਐਨਐਸਏ ਲਾ?
ਉਹਨਾਂ ਕੋਲ ਕੁਝ ਨਹੀਂ ਮਿਲਿਆ, ਕਿਉਂਕਿ ਇੱਕ ਦਹਿਸ਼ਤ ਆ ਵੀ ਸਿੱਖਾਂ ਉਹ ਬੰਦੇ ਨੇ ਆ ਕੇ ਅੰਮ੍ਰਿਤ ਛਕਾਉਣ ਦੀ ਗੱਲ ਕੀਤੀ ਤੇ ਨਸ਼ਿਆਂ ਦੀ ਗੱਲ ਕੀਤੀ। ਜਿਹੜੀਆਂ ਸਰਕਾਰਾਂ ਨਸ਼ੇ ਛਡਾਉਣ ਦੀ ਖਾਤਰ ਬਣ ਰਹੀਆਂ ਕਿ ਨਸ਼ੇ ਚੌਵੀ ਘੰਟੇ ਛਡਾ ਦਿਆਂਗੇ, ਉਹ ਫੇਲ ਹੋ ਗਏ। ਔਰ ਉਹਨੇ ਦੋ ਹੀ ਗੱਲਾਂ ਕੀਤੀਆਂ ਸੀ, ਉਹਦੇ ਨਾਲ ਆਮ ਮੁੰਡੇ ਨੌਜਵਾਨ ਤੁਰੇ ਸਾਰੇ ਔਰ ਜੋ ਤੁਰੇ ਇਹਨਾਂ ਨੂੰ ਭੈੜੀ ਲੱਗਦੀ ਆ ਹੋਊਗਾ। ਅੰਮ੍ਰਿਤਪਾਲ ਨੇ ਕੋਈ ਵੀ ਇਹੋ ਜਿਹੀ ਗਲਤ ਨਹੀਂ ਗੱਲ ਕੀਤੀ ਕਿ ਉਹਨੂੰ ਜੇਲ੍ਹ 'ਚ ਰੱਖਿਆ ਜਾਵੇ। ਉਹਨੂੰ ਲੱਖਾਂ ਲੋਕ ਉਹਦੇ ਮਗਰ ਖੜੇ ਆ, ਲੱਖਾਂ ਲੋਕਾਂ ਦੀ ਤਰਜਮਾਨੀ ਅੰਮ੍ਰਿਤਪਾਲ ਤੇ ਭਾਈ ਸਰਬਜੀਤ ਸਿੰਘ ਕਰਦੇ ਆ। ਉਹ ਲੋਕ ਕਿਵੇਂ ਗਲਤ ਹੋ ਗਏ? ਸਾਡੇ ਮਗਰ ਸਰਬੱਤ ਖਾਲਸੇ 'ਚ ਲੱਖਾਂ ਲੋਕ ਗਏ ਚੱਬੇ ਦੀ ਧਰਤੀ ਤੇ, ਬਾਦਲ ਦੀ ਸਰਕਾਰ ਨੇ ਸਾਡੇ ਬੰਦੇ ਫੜ ਕੇ ਅੰਦਰ ਕਰਤੇ, ਇਹ ਮੈਂ ਲੱਖਾਂ ਲੋਕ ਅੰਦਰ ਕਰਤੇ। ਲੱਖਾਂ ਅਸੀਂ ਬੰਦੇ ਗਲਤ ਸੱਤ ਹੋ ਗਏ, ਪਰ ਜਿਹੜੇ ਲੱਖਾਂ ਲੋਕ ਗਏ।
ਇਸ ਕਰਕੇ ਉਹ ਲੱਖਾਂ ਲੋਕ ਅੰਮ੍ਰਿਤਪਾਲ ਦੇ ਮਗਰ ਜਿਹਨਾਂ ਨੇ ਵੋਟ ਪਾਈ ਆ ਜਾਂ ਫਰੀਦਕੋਟ ਵੋਟ ਪਾਈ ਆ, ਉਹ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਣ। ਇਹ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਮਾਹੌਲ ਖਰਾਬ ਗਵਰਨਮੈਂਟ ਕਰ ਰਹੀ, ਅਸੀਂ ਨਹੀਂ ਕਰ ਰਹੇ, ਉਹਨੂੰ ਛੱਡਣਾ ਚਾਹੀਦਾ। ਉਹ ਆ ਕੇ ਕੀ ਕਰਦਾ, ਉਹ ਜ਼ਿੰਮੇਵਾਰੀ ਅੰਮ੍ਰਿਤਪਾਲ ਦੀ ਆ ਕਿ ਉਹ ਲੱਖਾਂ ਲੋਕਾਂ ਦੀਆਂ ਭਾਵਨਾ ਤੇ ਖਰਾ ਉਤਰਦਾ ਕਿ ਨਹੀਂ ਉਤਰਦਾ, ਉਤਰਨਾ ਚਾਹੀਦਾ। ਸਰਬਜੀਤ ਨੂੰ ਵੀ ਮੈਂ ਅਪੀਲ ਕਰਦਾ ਤੇ ਅੰਮ੍ਰਿਤਪਾਲ ਨੂੰ ਦੇ ਪਰਿਵਾਰ ਨੂੰ ਵੀ ਆਊਗਾ। ਆਹ ਸਿੱਖਾਂ ਦੇ ਦੀਵਾਨ ਆ, ਅੰਮ੍ਰਿਤਪਾਲ ਅੰਦਰ ਨਹੀਂ ਰਹੂਗਾ, ਇੱਥੇ ਆਊਗਾ। ਇੱਥੇ ਆ ਕੇ ਉਹ ਆ ਕੇ ਆਪਦਾ ਪ੍ਰੋਗਰਾਮ ਕਰੂ, ਜਥੇਬੰਦੀਆਂ ਇਕੱਠੀਆਂ ਕਰੇ, ਨਾਲ ਲਵੇ, ਪੰਥ ਇਕੱਠਾ ਕਰੇ। ਪੰਥ ਇੰਨੇ ਬੰਦਿਆਂ ਦਾ ਨਹੀਂ, ਪੰਥ ਲੱਖਾਂ ਲੋਕਾਂ ਦਾ, ਉਹਨਾਂ ਨੂੰ ਅਸੀਂ ਇਕੱਠੇ ਕਰਨਾ। ਔਰ ਅੰਮ੍ਰਿਤਪਾਲ ਦੇ ਅਸੀਂ ਤਾਇਦ ਕਰਦੇ ਹਾਂ, ਉਹਦੇ ਅਸੀਂ ਹੱਕ 'ਚ ਹਾਂ। ਆਹ ਨੌਜਵਾਨ ਜਸਕਰਨ ਸਿੰਘ ਉੱਥੇ ਰਿਹਾ, ਇਹਨੇ ਉਹਦੇ ਵੋਟਾਂ ਹੀ ਮੰਗੀਆਂ, ਸਾਰਾ ਕੁਝ। ਅਸੀਂ ਫਰੀਦਕੋਟ ਰਹੇ ਹਾਂ, ਅਸੀਂ ਸਾਰੇ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਦੇ ਨਾਲ।
ਕਿਸੇ।